ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ YouTube channel Bhola Khabri News ਤੇ। ਦੋਸਤੋ, ਤੁਸੀਂ ਇੱਕ ਪੁਰਾਣੀ ਪੰਜਾਬੀ ਕਹਾਵਤ ਤਾਂ ਜ਼ਰੂਰ ਸੁਣੀ ਹੋਵੇਗੀ ਕਿ 100 ਗੰਢੇ ਵੀ ਖਾਧੇ ਤੇ 100 ਛਿੱਤਰ ਵੀ ਖਾਧੇ। ਇਹ ਉਦੋਂ ਵਰਤੀ ਜਾਂਦੀ ਹੈ ਜਦੋਂ ਕੋਈ ਬੰਦਾ ਫਾਇਦੇ ਦੇ ਚੱਕਰ ਵਿੱਚ ਅਜਿਹਾ ਕੰਮ ਕਰ ਬੈਠੇ ਕਿ ਫਾਇਦਾ ਤਾਂ ਕੀ ਹੋਣਾ ਸੀ, ਉਲਟਾ ਨੁਕਸਾਨ ਅਤੇ ਬਦਨਾਮੀ ਦੋਵੇਂ ਪੱਲੇ ਪੈ ਜਾਣ। ਪਰ ਕੀ ਕਦੇ ਸਰਕਾਰਾਂ ਨਾਲ ਵੀ ਅਜਿਹਾ ਹੋ ਸਕਦਾ ਹੈ? ਕੀ ਕੋਈ ਸਰਕਾਰ ਕੁਝ ਚੰਗਾ ਕਰਨ ਜਾਵੇ, ਪਰ ਨਤੀਜਾ ਅਜਿਹਾ ਨਿਕਲੇ ਕਿ ਨਾ ਕੰਮ ਸਿਰੇ ਚੜ੍ਹੇ ਤੇ ਉਲਟਾ ਲੋਕਾਂ ਦਾ ਗੁੱਸਾ ਵੱਖਰਾ ਝੱਲਣਾ ਪਵੇ? ਜੀ ਹਾਂ, ਪੰਜਾਬ ਦੀ ਮੌਜੂਦਾ ਸਿਆਸਤ ਵਿੱਚ ਮੁੱਖ ਮੰਤਰੀ Bhagwant Maan ਦੀ ਸਰਕਾਰ ਨਾਲ ਕੁਝ ਅਜਿਹਾ ਹੀ ਹੋਇਆ ਹੈ। ਆਓ ਕਰਦੇ ਹਾਂ ਅੱਜ ਇਸ ਵੱਡੀ ਖਬਰ ਦਾ ਪੂਰਾ ਵਿਸ਼ਲੇਸ਼ਣ। ਤਾਂ ਦੋਸਤੋ, ਮੁੱਦਾ ਹੈ ਸਰਕਾਰ ਦੀ ਵਿਵਾਦਗ੍ਰਸਤ ਲੈਂਡ ਪੂਲਿੰਗ ਨੀਤੀ ਦਾ। ਸਰਕਾਰ ਇਸ ਨੂੰ ਵਿਕਾਸ ਦਾ ਮਾਸਟਰ ਸਟ੍ਰੋਕ ਦੱਸ ਰਹੀ ਸੀ, ਪਰ ਕਿਸਾਨਾਂ ਨੇ ਇਸ ਨੂੰ ਆਪਣੀ ਜ਼ਮੀਨ ਤੇ ਡਾਕਾ ਕਰਾਰ ਦੇ ਦਿੱਤਾ। ਪਹਿਲਾਂ ਇਹ ਸਮਝਦੇ ਹਾਂ ਕਿ ਸਰਕਾਰ ਨੇ ਗੰਢੇ ਖਾਣ ਦੀ ਕੋਸ਼ਿਸ਼ ਕਿਉਂ ਕੀਤੀ, ਯਾਨੀ ਇਹ ਲੈਂਡ ਪੂਲਿੰਗ ਨੀਤੀ ਹੈ ਕੀ। ਗ੍ਰਾਫਿਕਸ ਨਾਲ ਸਮਝਾਇਆ ਜਾਂਦਾ ਹੈ। ਦੇਖੋ, ਸਰਕਾਰ ਨੇ ਕਿਹਾ ਕਿ ਸ਼ਹਿਰਾਂ ਦੇ ਨੇੜੇ ਯੋਜਨਾਬੱਧ ਵਿਕਾਸ ਲਈ ਸਾਨੂੰ ਜ਼ਮੀਨ ਚਾਹੀਦੀ ਹੈ। ਇਸ ਨੀਤੀ ਤਹਿਤ ਅਸੀਂ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਨਕਦ ਮੁਆਵਜ਼ਾ ਨਹੀਂ ਦੇਵਾਂਗੇ, ਬਲਕਿ ਜਦੋਂ ਉਹ ਇਲਾਕਾ ਵਿਕਸਿਤ ਹੋ ਜਾਵੇਗਾ ਤਾਂ ਕਿਸਾਨ ਨੂੰ ਉਸ ਦੀ ਜ਼ਮੀਨ ਦੇ ਬਦਲੇ ਉੱਥੇ ਹੀ ਇੱਕ ਕੀਮਤੀ ਕਮਰਸ਼ੀਅਲ ਜਾਂ ਰਿਹਾਇਸ਼ੀ ਪਲਾਟ ਦੇ ਦੇਵਾਂਗੇ। ਸਰਕਾਰ ਦਾ ਤਰਕ ਸੀ ਕਿ ਇਸ ਨਾਲ ਕਿਸਾਨ ਰਾਤੋਂ ਰਾਤ ਕਰੋੜਪਤੀ ਬਣ ਜਾਣਗੇ ਅਤੇ ਵਿਕਾਸ ਵਿੱਚ ਹਿੱਸੇਦਾਰ ਵੀ ਹੋਣਗੇ। ਇਹ ਸੀ ਸਰਕਾਰ ਦਾ ਪਲਾਨ, ਯਾਨੀ ਗੰਢੇ ਖਾਣ ਦੀ ਕੋਸ਼ਿਸ਼। ਪਰ ਫਿਰ ਸਰਕਾਰ ਨੂੰ ਛਿੱਤਰ ਕਿਉਂ ਪਏ, ਯਾਨੀ ਕਿਸਾਨਾਂ ਨੇ ਇਸ ਦਾ ਵਿਰੋਧ ਕਿਉਂ ਕੀਤਾ? ਇਸ ਦੇ ਪਿੱਛੇ ਪੰਜ ਵੱਡੇ ਕਾਰਨ ਸਨ। ਪਹਿਲਾ, ਭਰੋਸੇ ਦੀ ਘਾਟ। ਕਿਸਾਨਾਂ ਨੇ ਕਿਹਾ, ਸਾਨੂੰ ਸਰਕਾਰ ਦੇ ਵਾਅਦਿਆਂ ਤੇ ਯਕੀਨ ਨਹੀਂ, ਪਲਾਟ ਕਦੋਂ ਮਿਲੇਗਾ, ਕਿੱਥੇ ਮਿਲੇਗਾ, ਕੋਈ ਗਰੰਟੀ ਨਹੀਂ। ਦੂਜਾ, ਜ਼ਮੀਨ ਮਾਂ ਹੁੰਦੀ ਹੈ। ਕਿਸਾਨਾਂ ਨੇ ਕਿਹਾ, ਅਸੀਂ ਆਪਣੀ ਪੁਸ਼ਤੈਨੀ ਜ਼ਮੀਨ ਦੇ ਟੁਕੜੇ ਦੇ ਬਦਲੇ ਕਾਗਜ਼ ਦਾ ਟੁਕੜਾ ਨਹੀਂ ਲਵਾਂਗੇ। ਤੀਜਾ, ਕਾਰਪੋਰੇਟਾਂ ਤੇ ਸ਼ੱਕ। ਕਿਸਾਨਾਂ ਨੂੰ ਡਰ ਸੀ ਕਿ ਇਹ ਸਭ ਵੱਡੇ ਬਿਲਡਰਾਂ ਨੂੰ ਫਾਇਦਾ ਦੇਣ ਦੀ ਖੇਡ ਹੈ। ਚੌਥਾ, ਖੇਤੀ ਦਾ ਕੀ ਬਣੇਗਾ? ਜੇ ਜ਼ਮੀਨ ਹੀ ਨਾ ਰਹੀ ਤਾਂ ਸਾਡਾ ਖੇਤੀ ਦਾ ਧੰਦਾ ਹੀ ਖਤਮ ਹੋ ਜਾਵੇਗਾ। ਪੰਜਵਾਂ ਅਤੇ ਸਭ ਤੋਂ ਵੱਡਾ ਕਾਰਨ, ਨਕਦ ਮੁਆਵਜ਼ੇ ਦੀ ਮੰਗ। ਕਿਸਾਨਾਂ ਨੇ ਸਾਫ਼ ਕਿਹਾ, ਜੇ ਜ਼ਮੀਨ ਲੈਣੀ ਹੈ ਤਾਂ ਕਾਨੂੰਨ ਮੁਤਾਬਕ ਮਾਰਕੀਟ ਰੇਟ ਤੋਂ 4 ਗੁਣਾ ਵੱਧ ਪੈਸਾ ਦਿਓ, ਸਾਨੂੰ ਤੁਹਾਡੇ ਪਲਾਟ ਨਹੀਂ ਚਾਹੀਦੇ। ਤਾਂ ਫਿਰ ਹੋਇਆ ਉਹੀ ਜਿਸ ਦਾ ਡਰ ਸੀ। ਪੰਜਾਬ ਭਰ ਵਿੱਚ ਕਿਸਾਨ ਸੜਕਾਂ ਤੇ ਉਤਰ ਆਏ, ਧਰਨੇ ਪ੍ਰਦਰਸ਼ਨ ਹੋਏ ਅਤੇ ਸਰਕਾਰ ਤੇ ਇੰਨਾ ਦਬਾਅ ਬਣਿਆ ਕਿ ਆਖਿਰਕਾਰ ਸਰਕਾਰ ਨੂੰ ਆਪਣੇ ਕਦਮ ਪਿੱਛੇ ਖਿੱਚਣੇ ਪਏ। ਇਸ ਦਾ ਨਤੀਜਾ ਕੀ ਨਿਕਲਿਆ?
ਨਤੀਜਾ ਨੰਬਰ 1, ਗੰਢੇ ਖਾਧੇ। ਸਰਕਾਰ ਦੀ ਪੂਰੀ ਮਿਹਨਤ, ਸਮਾਂ ਅਤੇ ਯੋਜਨਾਬੰਦੀ ਬਰਬਾਦ ਹੋ ਗਈ। ਨਤੀਜਾ ਨੰਬਰ 2, ਛਿੱਤਰ ਵੀ ਖਾਧੇ। ਨੀਤੀ ਤਾਂ ਲਾਗੂ ਹੋਈ ਨਹੀਂ, ਉਲਟਾ ਪੰਜਾਬ ਦੇ ਕਿਸਾਨਾਂ ਦੀ ਨਾਰਾਜ਼ਗੀ ਅਤੇ ਸਖਤ ਸਿਆਸੀ ਵਿਰੋਧ ਸਰਕਾਰ ਨੂੰ ਝੱਲਣਾ ਪਿਆ। ਇਸੇ ਨੂੰ ਕਹਿੰਦੇ ਨੇ ਦੋਹਰਾ ਘਾਟਾ। ਤਾਂ ਦੋਸਤੋ, ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਸੋਚਦੇ ਹੋ? ਕੀ ਸਰਕਾਰ ਦੀ ਨੀਅਤ ਸਹੀ ਸੀ ਪਰ ਕਿਸਾਨਾਂ ਨੂੰ ਸਮਝਾ ਨਹੀਂ ਸਕੀ, ਜਾਂ ਫਿਰ ਕਿਸਾਨਾਂ ਦਾ ਵਿਰੋਧ 100% ਜਾਇਜ਼ ਸੀ? ਆਪਣੀ ਰਾਏ ਸਾਨੂੰ ਹੇਠਾਂ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਣਾ।
ਮਾਨਸੂਨ ਦੀ ਬੇਰੁਖੀ, ਕਿਸਾਨਾਂ ਦੇ ਸਾਹ ਸੂਤੇ। ਦੋਸਤੋ, ਅੱਜ ਦੀ ਪਹਿਲੀ ਖਬਰ ਸਿੱਧੀ ਪੰਜਾਬ ਦੇ ਖੇਤਾਂ ਅਤੇ ਕਿਸਾਨਾਂ ਨਾਲ ਜੁੜੀ ਹੋਈ ਹੈ। ਪੰਜਾਬ ਤੇ ਇਸ ਵਾਰ ਇੰਦਰ ਦੇਵਤਾ ਮਿਹਰਬਾਨ ਨਹੀਂ ਹੋ ਰਹੇ। ਮਾਨਸੂਨ ਦੇ ਰੁੱਸ ਜਾਣ ਕਾਰਨ ਝੋਨੇ ਦੀ ਫਸਲ ਤੇ ਸੰਕਟ ਦੇ ਬੱਦਲ ਮੰਡਰਾ ਰਹੇ ਨੇ। ਘੱਟ ਬਾਰਿਸ਼ ਕਾਰਨ ਟਿਊਬਵੈਲਾਂ ਦਾ ਜ਼ੋਰ ਵੱਧ ਗਿਆ ਹੈ, ਜਿਸ ਨਾਲ ਦੋਹਰੀ ਮਾਰ ਪੈ ਰਹੀ ਹੈ। ਇੱਕ ਤਾਂ ਧਰਤੀ ਹੇਠਲਾ ਪਾਣੀ ਹੋਰ ਹੇਠਾਂ ਜਾ ਰਿਹਾ ਹੈ ਤੇ ਦੂਜਾ ਬਿਜਲੀ ਦੀ ਖਪਤ ਨੇ ਸਾਰੇ ਰਿਕਾਰਡ ਤੋੜ ਦਿੱਤੇ ਹਨ। ਸਰਕਾਰ ਨੇ ਹੁਣ ਇੱਕ ਐਡਵਾਈਜ਼ਰੀ ਜਾਰੀ ਕਰਕੇ ਕਿਸਾਨਾਂ ਨੂੰ ਪਾਣੀ ਬਚਾਉਣ ਦੀ ਅਪੀਲ ਕੀਤੀ ਹੈ। ਪਰ ਵੱਡਾ ਸਵਾਲ ਇਹ ਹੈ ਕਿ ਜੇ ਮੀਂਹ ਨਾ ਪਿਆ ਤਾਂ ਕੀ ਹੋਵੇਗਾ? ਇਸ ਨਾਲ ਕਿਸਾਨਾਂ ਨੂੰ ਵੱਡੇ ਆਰਥਿਕ ਨੁਕਸਾਨ ਦਾ ਡਰ ਸਤਾ ਰਿਹਾ ਹੈ। ਦੂਜਾ, ਸਰਕਾਰ ਦਾ ਵੱਡਾ ਦਾਅ, ਕੀ ਫਸਲੀ ਵਿਭਿੰਨਤਾ ਨੀਤੀ ਬਚਾਏਗੀ ਪੰਜਾਬ ਦਾ ਪਾਣੀ? ਪਾਣੀ ਦੇ ਇਸੇ ਸੰਕਟ ਨਾਲ ਨਜਿੱਠਣ ਲਈ ਪੰਜਾਬ ਸਰਕਾਰ ਇੱਕ ਨਵਾਂ ਹੱਲ ਲੈ ਕੇ ਆਈ ਹੈ। ਸਰਕਾਰ ਨੇ ਫਸਲੀ ਵਿਭਿੰਨਤਾ ਨੀਤੀ 2025 ਦਾ ਐਲਾਨ ਕਰ ਦਿੱਤਾ ਹੈ। ਇਸ ਨੀਤੀ ਦਾ ਮਕਸਦ ਹੈ ਝੋਨੇ ਹੇਠੋਂ ਰਕਬਾ ਘਟਾਉਣਾ। ਸਰਕਾਰ ਕਹਿ ਰਹੀ ਹੈ ਕਿ ਜਿਹੜੇ ਕਿਸਾਨ ਝੋਨੇ ਦੀ ਥਾਂ ਮੱਕੀ, ਦਾਲਾਂ ਜਾਂ ਸਬਜ਼ੀਆਂ ਉਗਾਉਣਗੇ, ਉਹਨਾਂ ਨੂੰ ਪ੍ਰਤੀ ਏਕੜ ਪੈਸਾ ਵੀ ਮਿਲੇਗਾ ਅਤੇ ਬੀਜਾਂ ਤੇ ਸਬਸਿਡੀ ਵੀ। ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਪਾਣੀ ਬਚੇਗਾ ਤੇ ਜ਼ਮੀਨ ਦੀ ਸਿਹਤ ਵੀ ਸੁਧਰੇਗੀ। ਪਰ ਇਸ ਤਸਵੀਰ ਦਾ ਦੂਜਾ ਪਾਸਾ ਵੀ ਹੈ। ਕਿਸਾਨ ਜਥੇਬੰਦੀਆਂ ਸਵਾਲ ਚੁੱਕ ਰਹੀਆਂ ਨੇ ਕਿ ਸਰਕਾਰ ਬਦਲਵੀਆਂ ਫਸਲਾਂ ਤੇ MSP ਅਤੇ ਖਰੀਦ ਦੀ ਗਰੰਟੀ ਦੇਵੇਗੀ? ਕਿਤੇ ਅਜਿਹਾ ਨਾ ਹੋਵੇ ਕਿ ਕਿਸਾਨ ਝੋਨਾ ਛੱਡ ਦੇਣ ਤੇ ਉਹਨਾਂ ਦੀ ਦੂਜੀ ਫਸਲ ਵੀ ਮੰਡੀਆਂ ਵਿੱਚ ਰੁਲ ਜਾਵੇ। ਤੀਜਾ, ਮੁਫਤ ਬਿਜਲੀ ਤੇ ਸਿਆਸਤ ਗਰਮ, ਕੀ ਖਜ਼ਾਨੇ ਤੇ ਪੈ ਰਿਹਾ ਵੱਡਾ ਬੋਝ? ਦੋਸਤੋ, ਪੰਜਾਬ ਵਿੱਚ 300 ਯੂਨਿਟ ਮੁਫਤ ਬਿਜਲੀ ਦੀ ਸਕੀਮ ਨੇ ਜਿੱਥੇ ਆਮ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ, ਉੱਥੇ ਹੀ ਹੁਣ ਇਸ ਤੇ ਸਿਆਸਤ ਭਖ ਗਈ ਹੈ। ਵਿਰੋਧੀ ਧਿਰ ਨੇ ਸਰਕਾਰ ਨੂੰ ਘੇਰਦਿਆਂ ਦੋਸ਼ ਲਾਇਆ ਹੈ ਕਿ ਮੁਫਤ ਬਿਜਲੀ ਕਾਰਨ ਪਾਵਰਕੌਮ ਕੰਗਾਲ ਹੋ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਸਬਸਿਡੀ ਦਾ ਪੈਸਾ ਸਮੇਂ ਸਿਰ ਨਹੀਂ ਦੇ ਰਹੀ, ਜਿਸ ਕਾਰਨ ਪਾਵਰਕੌਮ ਦੀ ਹਾਲਤ ਖਰਾਬ ਹੈ। ਦੂਜੇ ਪਾਸੇ ਸਰਕਾਰ ਦਾ ਦਾਅਵਾ ਹੈ ਕਿ ਉਹ ਲੋਕਾਂ ਨੂੰ ਦਿੱਤੀ ਹਰ ਗਰੰਟੀ ਪੂਰੀ ਕਰ ਰਹੀ ਹੈ। ਪਰ ਸਵਾਲ ਇਹ ਹੈ ਕਿ ਕੀ ਲੋਕਾਂ ਨੂੰ ਰਾਹਤ ਦੇਣ ਵਾਲੀ ਇਹ ਸਕੀਮ ਪੰਜਾਬ ਦੇ ਸਰਕਾਰੀ ਖਜ਼ਾਨੇ ਤੇ ਇੱਕ ਵੱਡਾ ਬੋਝ ਤਾਂ ਨਹੀਂ ਬਣ ਰਹੀ? ਚੌਥਾ, ਨਸ਼ਾ ਤਸਕਰਾਂ ਤੇ ਵੱਡਾ ਵਾਰ। STF ਨੇ ਤੋੜੀ ਡਰੋਨ ਵਾਲੀ ਸਪਲਾਈ ਲਾਈਨ। ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰ ਰਹੇ ਨਸ਼ੇ ਖਿਲਾਫ ਪੰਜਾਬ ਪੁਲਿਸ ਦੀ STF ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਸਰਹੱਦ ਪਾਰੋਂ ਡਰੋਨ ਰਾਹੀਂ ਹੈਰੋਇਨ ਭੇਜਣ ਵਾਲੇ ਇੱਕ ਅੰਤਰਰਾਸ਼ਟਰੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਕਾਰਵਾਈ ਵਿੱਚ ਪੰਜ ਤਸਕਰਾਂ ਨੂੰ 10 ਕਿਲੋ ਹੈਰੋਇਨ ਅਤੇ ਡਰੋਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ।
ਪੁਲਿਸ ਲਈ ਇਹ ਵੱਡੀ ਜਿੱਤ ਹੈ, ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਇਹ ਡਰੋਨ ਵਾਲੀ ਤਸਕਰੀ ਇੱਕ ਵੱਡੀ ਸਿਰਦਰਦੀ ਬਣੀ ਹੋਈ ਸੀ। ਇਸ ਗ੍ਰਿਫਤਾਰੀ ਨਾਲ ਨਸ਼ੇ ਦੀ ਸਪਲਾਈ ਲਾਈਨ ਨੂੰ ਵੱਡਾ ਝਟਕਾ ਲੱਗਾ ਹੈ, ਪਰ ਅਸਲ ਚੁਣੌਤੀ ਅਜੇ ਵੀ ਉਹੀ ਹੈ ਕਿ ਜਦੋਂ ਤੱਕ ਨਸ਼ੇ ਦੀ ਮੰਗ ਖਤਮ ਨਹੀਂ ਹੁੰਦੀ, ਇਹ ਲੜਾਈ ਜਾਰੀ ਰਹੇਗੀ।
ਦੋਸਤੋ, ਪੰਜਾਬ ਦੇ ਉਦਯੋਗਿਕ ਸ਼ਹਿਰ ਲੁਧਿਆਣਾ ਤੋਂ ਇੱਕ ਵੱਡੀ ਖੁਸ਼ਖਬਰੀ ਆ ਰਹੀ ਹੈ। ਪੰਜਾਬ ਸਰਕਾਰ ਨੇ ਲੁਧਿਆਣਾ ਨੇੜੇ ਇੱਕ ਵਿਸ਼ਾਲ ਟੈਕਸਟਾਈਲ ਪਾਰਕ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਹ ਸਿਰਫ ਇੱਕ ਪਾਰਕ ਨਹੀਂ, ਸਗੋਂ ਉਮੀਦ ਹੈ ਪੰਜਾਬ ਦੇ 50,000 ਤੋਂ ਵੱਧ ਨੌਜਵਾਨਾਂ ਲਈ ਰੁਜ਼ਗਾਰ ਦੀ। ਇਸ ਪਾਰਕ ਵਿੱਚ ਧਾਗੇ ਤੋਂ ਲੈ ਕੇ ਰੰਗਾਈ, ਬੁਣਾਈ ਅਤੇ ਤਿਆਰ ਕੱਪੜੇ ਬਣਾਉਣ ਤੱਕ ਦਾ ਸਾਰਾ ਕੰਮ ਇੱਕੋ ਥਾਂ ਤੇ ਹੋਵੇਗਾ। ਸਰਕਾਰ ਦਾ ਦਾਅਵਾ ਹੈ ਕਿ ਇਸ ਨਾਲ ਨਾ ਸਿਰਫ ਪੰਜਾਬ ਦੇ ਟੈਕਸਟਾਈਲ ਉਦਯੋਗ ਨੂੰ ਵਿਸ਼ਵ ਪੱਧਰ ਤੇ ਪਛਾਣ ਮਿਲੇਗੀ, ਸਗੋਂ ਵੱਡੀਆਂ-ਵੱਡੀਆਂ ਕੰਪਨੀਆਂ ਇੱਥੇ ਨਿਵੇਸ਼ ਕਰਨਗੀਆਂ। ਹਾਲਾਂਕਿ ਇਸ ਪ੍ਰੋਜੈਕਟ ਨੂੰ ਸਮੇਂ ਸਿਰ ਪੂਰਾ ਕਰਨਾ ਅਤੇ ਵਾਤਾਵਰਣ ਸੰਬੰਧੀ ਚਿੰਤਾਵਾਂ ਨੂੰ ਦੂਰ ਕਰਨਾ ਸਰਕਾਰ ਲਈ ਇੱਕ ਵੱਡੀ ਚੁਣੌਤੀ ਹੋਵੇਗੀ। ਕੈਨੇਡਾ ਜਾਣ ਵਾਲੇ ਸਾਵਧਾਨ, ਵੀਜ਼ਾ ਨਿਯਮ ਹੋਏ ਸਖਤ, ਇੱਕ ਗੱਲ ਤੇ ਪੈ ਸਕਦੀ ਹੈ ਭਾਰੀ। ਐਂਕਰ, ਹੁਣ ਗੱਲ ਕਰਦੇ ਹਾਂ ਉਸ ਖਬਰ ਦੀ ਜਿਸ ਨਾਲ ਪੰਜਾਬ ਦਾ ਹਰ ਦੂਜਾ ਪਰਿਵਾਰ ਜੁੜਿਆ ਹੋਇਆ ਹੈ। ਜੀ ਹਾਂ, ਇਹ ਖਬਰ ਹੈ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਲਈ। ਕੈਨੇਡੀਅਨ ਸਰਕਾਰ ਨੇ ਸਟੂਡੈਂਟ ਵੀਜ਼ਾ ਦੇ ਨਿਯਮਾਂ ਵਿੱਚ ਵੱਡੀ ਤਬਦੀਲੀ ਕੀਤੀ ਹੈ। ਹੁਣ ਵਿਦਿਆਰਥੀਆਂ ਨੂੰ ਵੱਧ ਪੈਸੇ, ਭਾਵ GIC ਦਿਖਾਉਣੇ ਪੈਣਗੇ ਅਤੇ ਕਾਲਜਾਂ ਦੀ ਜਾਂਚ ਪੜਤਾਲ ਵੀ ਪਹਿਲਾਂ ਨਾਲੋਂ ਕਿਤੇ ਵੱਧ ਸਖਤ ਹੋ ਗਈ ਹੈ। ਇਮੀਗ੍ਰੇਸ਼ਨ ਸਲਾਹਕਾਰਾਂ ਨੇ ਵਿਦਿਆਰਥੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੇ ਜਾਅਲੀ ਦਸਤਾਵੇਜ਼ਾਂ ਦਾ ਸਹਾਰਾ ਨਾ ਲੈਣ ਅਤੇ ਸਿਰਫ ਚੰਗੀ ਰੈਪੂਟੇਸ਼ਨ ਵਾਲੇ ਸਰਕਾਰੀ ਕਾਲਜਾਂ ਵਿੱਚ ਹੀ ਦਾਖਲਾ ਲੈਣ। ਇਹ ਕਦਮ ਭਾਵੇਂ ਕਈ ਵਿਦਿਆਰਥੀਆਂ ਲਈ ਮੁਸ਼ਕਲਾਂ ਪੈਦਾ ਕਰੇਗਾ, ਪਰ ਇਸ ਦਾ ਉਦੇਸ਼ ਫਰਜ਼ੀਵਾੜੇ ਨੂੰ ਰੋਕਣਾ ਅਤੇ ਇਹ ਯਕੀਨੀ ਬਣਾਉਣਾ ਹੈ ਕਿ ਸਿਰਫ ਅਸਲ ਵਿਦਿਆਰਥੀ ਹੀ ਕੈਨੇਡਾ ਪਹੁੰਚਣ। ਗੁਰੂ ਨਗਰੀ 'ਚ ਸਮਾਰਟ ਸਿਟੀ ਦਾ ਸੁਪਨਾ ਅਧੂਰਾ, ਲੋਕ ਕਹਿ ਰਹੇ ਕਦੋਂ ਖਤਮ ਹੋਵੇਗਾ ਇਹ ਖਿਲਾਰਾ? ਐਂਕਰ ਦੋਸਤੋ, ਕੇਂਦਰ ਸਰਕਾਰ ਦੇ ਅਭਿਲਾਸ਼ੀ ਸਮਾਰਟ ਸਿਟੀ ਪ੍ਰੋਜੈਕਟ ਦਾ ਅੰਮ੍ਰਿਤਸਰ ਵਿੱਚ ਬੁਰਾ ਹਾਲ ਹੈ। ਕਰੋੜਾਂ ਰੁਪਏ ਆਉਣ ਦੇ ਬਾਵਜੂਦ ਸ਼ਹਿਰ ਵਿੱਚ ਵਿਕਾਸ ਕਾਰਜ ਕਛੂਏ ਦੇ ਚਾਲੇ ਚੱਲ ਰਹੇ ਨੇ। ਥਾਂ-ਥਾਂ ਤੇ ਸੜਕਾਂ ਪੁੱਟੀਆਂ ਪਈਆਂ ਨੇ। ਸਮਾਰਟ ਸੜਕਾਂ, ਅੰਡਰਗਰਾਊਂਡ ਵਾਇਰਿੰਗ ਅਤੇ ਟ੍ਰੈਫਿਕ ਪ੍ਰਬੰਧਨ ਵਰਗੇ ਪ੍ਰੋਜੈਕਟ ਅੱਧ ਵਿਚਾਲੇ ਲਟਕੇ ਹੋਏ ਨੇ। ਇਸ ਕਾਰਨ ਸਥਾਨਕ ਲੋਕਾਂ ਅਤੇ ਦੁਕਾਨਦਾਰਾਂ ਦਾ ਜਿਉਣਾ ਮੁਸ਼ਕਲ ਹੋ ਗਿਆ ਹੈ। ਲੋਕਾਂ ਵਿੱਚ ਭਾਰੀ ਗੁੱਸਾ ਹੈ ਅਤੇ ਉਹ ਸਵਾਲ ਪੁੱਛ ਰਹੇ ਨੇ ਕਿ ਆਖਰ ਇਹ ਖਿਲਾਰਾ ਕਦੋਂ ਖਤਮ ਹੋਵੇਗਾ। ਵਿਭਾਗਾਂ ਵਿਚਾਲੇ ਤਾਲਮੇਲ ਦੀ ਘਾਟ ਅਤੇ ਠੇਕੇਦਾਰਾਂ ਦੀ ਢਿੱਲੀ ਕਾਰਗੁਜ਼ਾਰੀ ਇਸ ਦੇਰੀ ਦਾ ਮੁੱਖ ਕਾਰਨ ਦੱਸੇ ਜਾ ਰਹੇ ਨੇ। ਪਰਾਲੀ ਹੁਣ ਨਹੀਂ ਬਣੇਗੀ ਪ੍ਰਦੂਸ਼ਣ ਦਾ ਕਾਰਨ, ਬਰਨਾਲਾ ਵਿੱਚ ਨਵਾਂ ਪਲਾਂਟ ਸ਼ੁਰੂ। ਐਂਕਰ, ਪੰਜਾਬ ਦੀ ਸਭ ਤੋਂ ਵੱਡੀ ਸਿਰਦਰਦੀ ਪਰਾਲੀ ਸਾੜਨ ਦੀ ਸਮੱਸਿਆ ਦੇ ਹੱਲ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਅੱਜ ਬਰਨਾਲਾ ਵਿਖੇ ਇੱਕ ਨਵੇਂ ਅਤੇ ਅਤੀ ਆਧੁਨਿਕ ਬਾਇਓ CNG plant ਦਾ ਉਦਘਾਟਨ ਕੀਤਾ ਗਿਆ ਹੈ। ਇਹ ਪਲਾਂਟ ਕਿਸਾਨਾਂ ਤੋਂ ਪਰਾਲੀ ਖਰੀਦ ਕੇ ਉਸ ਨੂੰ ਸਾਫ਼ ਸੁਥਰੀ ਊਰਜਾ ਯਾਨੀ ਕੰਪਰੈਸਡ ਬਾਇਓਗੈਸ ਵਿੱਚ ਬਦਲੇਗਾ। ਇਸ ਨਾਲ ਦੋਹਰਾ ਫਾਇਦਾ ਹੋਵੇਗਾ। ਇੱਕ ਤਾਂ ਖੇਤਾਂ ਵਿੱਚ ਪਰਾਲੀ ਨੂੰ ਅੱਗ ਨਹੀਂ ਲੱਗੇਗੀ, ਜਿਸ ਨਾਲ ਦਿੱਲੀ NCR ਤੱਕ ਫੈਲਣ ਵਾਲਾ ਜ਼ਹਿਰੀਲਾ ਧੂੰਆਂ ਰੁਕੇਗਾ ਅਤੇ ਦੂਜਾ ਕਿਸਾਨਾਂ ਨੂੰ ਪਰਾਲੀ ਵੇਚ ਕੇ ਵਾਧੂ ਆਮਦਨ ਵੀ ਹੋਵੇਗੀ। ਜੇਕਰ ਅਜਿਹੇ ਪ੍ਰੋਜੈਕਟ ਪੂਰੇ ਪੰਜਾਬ ਵਿੱਚ ਸਫਲ ਹੁੰਦੇ ਨੇ ਤਾਂ ਇਹ ਇੱਕ ਕ੍ਰਾਂਤੀਕਾਰੀ ਕਦਮ ਸਾਬਿਤ ਹੋ ਸਕਦਾ ਹੈ। ਸਿਹਤ ਵਿਭਾਗ ਦਾ ਅਲਰਟ, ਪੰਜਾਬ ਵਿੱਚ ਡੇਂਗੂ ਮਲੇਰੀਆ ਦਾ ਖਤਰਾ ਵਧਿਆ। ਐਂਕਰ, ਮੌਸਮ ਬਦਲ ਰਿਹਾ ਹੈ ਤੇ ਇਸ ਦੇ ਨਾਲ ਹੀ ਬਿਮਾਰੀਆਂ ਦਾ ਖਤਰਾ ਵੀ ਵਧ ਰਿਹਾ ਹੈ। ਪੰਜਾਬ ਦੇ ਸਿਹਤ ਵਿਭਾਗ ਨੇ ਸੂਬੇ ਵਿੱਚ ਡੇਂਗੂ ਅਤੇ ਮਲੇਰੀਆ ਦੇ ਵਧਦੇ ਮਾਮਲਿਆਂ ਨੂੰ ਲੈ ਕੇ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਬਾਰਿਸ਼ਾਂ ਤੋਂ ਬਾਅਦ ਥਾਂ-ਥਾਂ ਤੇ ਖੜ੍ਹੇ ਪਾਣੀ ਕਾਰਨ ਮੱਛਰਾਂ ਦੀ ਭਰਮਾਰ ਹੋ ਗਈ ਹੈ। ਸਿਹਤ ਵਿਭਾਗ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਘਰਾਂ ਦੇ ਕੂਲਰਾਂ, ਗਮਲਿਆਂ ਅਤੇ ਛੱਤਾਂ ਤੇ ਪਾਣੀ ਇਕੱਠਾ ਨਾ ਹੋਣ ਦੇਣ। ਜੇਕਰ ਕਿਸੇ ਨੂੰ ਤੇਜ਼ ਬੁਖਾਰ, ਸਿਰ ਦਰਦ ਜਾਂ ਸਰੀਰ ਵਿੱਚ ਦਰਦ ਦੀ ਸ਼ਿਕਾਇਤ ਹੁੰਦੀ ਹੈ ਤਾਂ ਤੁਰੰਤ ਡਾਕਟਰ ਨਾਲ ਸੰਪਰਕ ਕਰਨ। ਵਿਭਾਗ ਵੱਲੋਂ ਥਾਂ-ਥਾਂ ਤੇ ਫੌਗਿੰਗ ਵੀ ਕਰਵਾਈ ਜਾ ਰਹੀ ਹੈ, ਪਰ ਤੁਹਾਡੀ ਸਾਵਧਾਨੀ ਹੀ ਸਭ ਤੋਂ ਵੱਡਾ ਬਚਾਅ ਹੈ।
ਗੈਂਗਸਟਰਾਂ ਦੀ ਹੁਣ ਖੈਰ ਨਹੀਂ, AGTF ਨੇ ਦੋ ਹੋਰ ਦਬੋਚੇ। ਐਂਕਰ ਪੰਜਾਬ ਵਿੱਚ ਗੈਂਗਸਟਰਵਾਦ ਨੂੰ ਜੜ੍ਹੋਂ ਖਤਮ ਕਰਨ ਲਈ ਪੁਲਿਸ ਦੀ ਮੁਹਿੰਮ ਲਗਾਤਾਰ ਜਾਰੀ ਹੈ। ਮੁੱਖ ਮੰਤਰੀ ਵੱਲੋਂ ਬਣਾਈ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਇੱਕ ਹੋਰ ਵੱਡੀ ਕਾਰਵਾਈ ਕਰਦੇ ਹੋਏ ਇੱਕ ਖਤਰਨਾਕ ਗਿਰੋਹ ਦੇ ਦੋ ਹੋਰ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਗ੍ਰਿਫਤਾਰੀ ਇੱਕ ਤਿੱਖੇ ਮੁਕਾਬਲੇ ਤੋਂ ਬਾਅਦ ਦੱਸੀ ਜਾ ਰਹੀ ਹੈ। ਇਹ ਗੈਂਗਸਟਰ ਕਤਲ ਅਤੇ ਫਿਰੌਤੀਏ ਦੇ ਕਈ ਮਾਮਲਿਆਂ ਵਿੱਚ ਲੋੜੀਂਦੇ ਸਨ। ਉਹਨਾਂ ਕੋਲ ਵਿਦੇਸ਼ੀ ਹਥਿਆਰ ਵੀ ਬਰਾਮਦ ਹੋਏ ਹਨ। ਪੰਜਾਬ ਪੁਲਿਸ ਨੇ ਸਾਫ਼ ਕਰ ਦਿੱਤਾ ਹੈ ਕਿ ਸੂਬੇ ਵਿੱਚ ਕਿਸੇ ਵੀ ਗੈਂਗਸਟਰ ਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਵੇਗਾ।